ਅੱਜ ਪੰਜਾਬ ਅ, ਬੰਦ ਦੀ ਜਿਹੜੀ ਕਾਲ ਆ, ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਅਤੇ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਦਿੱਤੀ ਗਈ ਸੀਗੀ, ਜਿਸ ਨੂੰ ਲੈ ਕੇ ਤਕਰੀਬਨ ਸਾਰੇ ਆਪਣੇ ਵਪਾਰ ਮੰਡਲ ਤੇ ਅ, ਰੋਡਵੇਜ ਵੱਲੋਂ ਵੀ ਆ, ਬਾਰ ਐਸੋਸੀਏਸ਼ਨ ਵੱਲੋਂ ਵੀ ਆ ਤੇ ਹੋਰ ਸਾਰੇ ਬਹੁਤ ਸਾਰੇ ਅਦਾਰਿਆਂ ਵੱਲੋਂ ਤਕਰੀਬਨ ਪੂਰਨ ਤੌਰ ਤੇ ਇਹ ਪੰਜਾਬ ਬੰਦ ਦੀ ਜਿਹੜੀ ਸਫਲ ਕਾਲ ਹੋਈ ਆ। ਉਸੇ ਤਹਿਤ ਅਸੀਂ ਅੱਜ ਮੰਨ ਲਓ ਕਿ ਕੋਟਕਪੂਰਾ ਰੋਡ ਤੇ ਇੱਕ ਜਾਮ ਲਗਾਇਆ ਤੇ ਰੇਲਵੇ ਦਾ ਜਾਮ ਆ, ਸਾਰੇ ਇਹ ਜਾਮ ਕੀਤੇ ਹੋਏ।
ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਜਿਹੜੀ?
ਇਹ ਜੀ ਸਵੇਰ ਸੱਤ ਵਜੇ ਤੋਂ ਲੈ ਕੇ ਚਾਰ ਵਜੇ ਦੀ ਕਾਲ ਸੀਗੀ ਇਹ, ਤੇ ਉਹਨੂੰ ਅ, ਲਗਭਗ ਪੂਰਾ ਵਧੀਆ ਸਮਰਥਨ ਸਾਨੂੰ ਮਿਲ ਰਿਹਾ।
ਦੇਖੋ ਜੀ, ਇਹ ਦੋਹਾਂ ਹੀ ਫੋਰਮਾਂ ਦਾ ਇੱਕ ਕਾਲ ਆਈ ਸੀਗੀ। ਫੈਸਲਾ ਮੀਟਿੰਗ ਦੇ ਵਿੱਚ ਲਿਆ ਗਿਆ ਕਿ ਸਾਰੇ ਹੀ ਪੰਜਾਬ ਦੇ ਪੰਜਾਬ ਦੇ ਵਿੱਚ ਜੋ ਆਪਣਾ ਸ਼ੰਭੂ, ਖਨੌਰੀ ਤੇ ਰਤਨਪੁਰਾ ਬਾਰਡਰਾਂ ਤੇ ਕਿਸਾਨੀ ਕਿਸਾਨਾਂ ਦੀਆਂ ਹੱਕੀ ਮੰਗਾਂ ਵਾਸਤੇ ਮੋਰਚਾ ਚੱਲ ਰਿਹਾ ਹੈ, ਉਸ ਮੋਰਚੇ ਦੇ ਸਮਰਥਨ ਤੇ ਸਰਦਾਰ ਡੱਲੇਵਾਲ ਸਾਹਿਬ ਜੋ ਮਰਨ ਵਰਤ ਦਾ ਜਿਨ੍ਹਾਂ ਦਾ ਅੱਜ ਪੈਂਤੀਵਾਂ ਦਿਨ ਹੋ ਚੁੱਕਿਆ ਹੈ, ਉਸ ਦੇ ਸਮਰਥਨ ਦੇ ਵਿੱਚ ਸਾਰੇ ਹੀ ਪੰਜਾਬ ਦੇ ਵਿੱਚ ਪੰਜਾਬ ਬੰਦ ਦੀ ਕਾਲ ਦਿੱਤੀ ਗਈ ਸੀ, ਜੋ ਕਿ ਬੜੀ ਵੱਡੀ ਪੱਧਰ ਤੇ ਸ਼ਹਿਰਾਂ ਵਿੱਚ ਤਾਂ ਹੋਣੀ ਹੋਣੀ ਸੀ। ਤਕਰੀਬਨ ਸਾਰੇ ਦੇ ਸਾਰੇ ਪਿੰਡ ਸੀਲ ਹੋਏ ਵੇ ਆ। ਕਿਸੇ ਵੀ ਪਿੰਡ ਦੀ ਮਾਰਕੀਟ ਨਹੀਂ ਖੁੱਲੀ, ਕਿਸੇ ਵੀ ਘਰ ਦਾ, ਕਿਸੇ ਖੇਤੀ ਦਾ ਕਾਰੋਬਾਰ ਵੀ ਨਹੀਂ ਚੱਲ ਰਿਹਾ। ਸੋ ਦੂਸਰੇ ਕੋਈ ਵਰਕਸ਼ਾਪ ਵਾਲੇ ਵੀਰ ਆ, ਦੋਧੀ ਵੀਰ ਆ, ਸਾਰਿਆਂ ਦੇ ਹੀ ਪ੍ਰੋਗਰਾਮ ਬੰਦ ਹੋਏ ਵੇ।
ਬਹੁਤ ਵੱਡਾ ਜਿਹੜਾ ਪੰਜਾਬ ਦੇ ਵਿੱਚ ਸਮਰਥਨ ਮਿਲ ਰਿਹਾ ਅ, ਪੰਜਾਬ ਬੰਦ ਨੂੰ ਲੈ ਕੇ। ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ, ਜਿਨ੍ਹਾਂ ਦੀ ਬਹੁਤ ਵੱਡੀ ਕੁਰਬਾਨੀ ਪੂਰੇ ਦੇਸ਼ ਦੇ ਲਈ, ਜਿਹੜੇ ਖੇਤੀ ਨੀਤੀ ਦੇ ਲਈ ਅੱਜ ਮਰਨ ਵਰਤ ਦੇ ਉੱਪਰ ਬੈਠੇ ਹੋਏ ਨੇ, ਪੰਜਾਬ ਦੀ ਪੂਰੀ ਆਵਾਮ ਆ ਜਿਹੜੀ ਉਹ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ ਚੁੱਕੇ ਨੇ। ਔਰ ਪੂਰੇ ਦੇਸ਼ ਦੇ ਜਿਹੜੇ ਕਿਸਾਨ ਨੇ, ਭਾਰਤ ਦੇ ਕਿਸਾਨ ਨੇ, ਉਹ ਸਾਰੇ ਇਸ ਗੱਲ ਨੂੰ ਮੰਨ ਚੁੱਕੇ ਨੇ ਕਿ ਪੂਰੇ ਦੇਸ਼ ਦਾ ਇੱਕ ਸਰਵਉੱਚ ਲੀਡਰ, ਉੱਘਾ ਲੀਡਰ ਸਰਦਾਰ ਜਗਜੀਤ ਸਿੰਘ ਡੱਲੇਵਾਲ, ਜਿਨ੍ਹਾਂ ਨੇ ਕਿਸਾਨੀ ਦੇ ਉੱਪਰ ਬੜੇ ਸੰਘਰਸ਼ ਲੜੇ ਔਰ ਅੱਜ ਐਮਐਸਪੀ ਦੇ ਉੱਪਰ ਉਹ ਬੈਠੇ ਨੇ ਔਰ ਮੋਰਚੇ ਨੂੰ ਫਤਿਹ ਕਰਕੇ ਉੱਠਣਗੇ। ਇਹ ਜਿਹੜੀ ਅ, ਸਾਡੀ ਪੂਰੀ ਤੇ ਪੂਰੀ ਟੀਮ ਦੀ ਇਹ ਅਪੀਲ ਵੀ ਹੈ ਲੋਕਾਂ ਨੂੰ ਵੀ ਜਿਹੜੇ ਨਾਲ ਸਾਡੇ ਖੜ ਗਏ। ਤੇ ਔਰ ਉਸ ਤੋਂ ਵੱਡੀ ਗੱਲ ਇਹ ਆ ਕਿ ਜਿਹੜੇ ਸਮਰਥਨ ਦੇ ਵਿੱਚ ਲੋਕ ਆਏ ਨੇ, ਉਹ ਇੱਕ ਵੀ ਜਥੇਬੰਦੀ, ਇੱਕ ਵੀ ਕੋਈ ਅਜਿਹਾ ਦਾਇਰਾ ਨਹੀਂ ਰਹਿ ਗਿਆ ਜਿਹੜੇ ਨੇ ਪੰਜਾਬ ਦੇ ਵਿੱਚ ਪੰਜਾਬ ਬੰਦ ਦੇ ਸਮਰਥਨ ਨੂੰ ਸਹਿਯੋਗ ਨਾ ਦਿੱਤਾ ਹੋਵੇ।
ਕਿਹੜੀ ਕਿਹੜੀ ਸੇਵਾਵਾਂ ਜਿਹੜੀਆਂ ਤੁਸੀਂ ਅ, ਛੱਡੀ ਐਮਰਜੈਂਸੀ ਲਈ ਛੱਡੀਆਂ?
ਐਮਰਜੈਂਸੀ ਦੇ ਲਈ ਜੋ ਵੀ ਐਂਬੂਲੈਂਸ, ਡਾਕਟਰੀ ਸਹਾਇਤਾ ਜਿਹੜੀ ਲੋੜੀਂਦੇ, ਜਿਹੜੇ ਜੀਵਨ ਦੇ ਲਈ ਜ਼ਰੂਰੀ ਅੰਗ ਨੇ, ਉਹਨਾਂ ਨੂੰ ਛੱਡ ਕੇ ਹਰ ਇੱਕ ਸੇਵਾਵਾਂ ਨੇ ਪੰਜਾਬ ਦੇ ਵਿੱਚ ਪੂਰਨ ਤੌਰ ਤੇ ਬੰਦ ਨੇ ਔਰ ਬਹੁਤ ਹੀ ਵਧੀਆ ਤੇ ਵੱਡਾ ਹੁੰਗਾਰਾ ਪੰਜਾਬ ਬੰਦ ਨੂੰ ਮਿਲਿਆ ਹੋਇਆ।
ਇਹ ਸਮੁੱਚੇ ਪੰਜਾਬ ਨੇ ਜਿਹੜੀ ਕਾਲ ਦੀ ਬੰਦ ਦੀ ਕਾਲ ਦਿੱਤੀ ਆ ਤੇ ਜਿਹੜਾ ਪੂਰਾ ਸਮੁੱਚਾ ਪੰਜਾਬ ਬੰਦ ਵੀ ਆ ਔਰ ਭਾਰਤ ਦੇ ਹੋਰ ਖਿੱਤੇ ਵੀ ਬੰਦ ਆ। ਤੇ ਇਹ ਸਾਰਾ ਕੁਝ ਜੋ ਵੀ ਹੈ, ਸਰਦਾਰ ਡੱਲੇਵਾਲ ਜਗਜੀਤ ਸਿੰਘ ਜਿਹੜੇ ਬੈਠੇ ਆ ਮਰਨ ਵਰਤ ਤੇ, ਅੱਜ ਤੇਤੀਵਾਂ ਦਿਨ ਆ, ਤਾਂ ਉਹਨਾਂ ਦੀ ਜਿਹੜੀ ਸਿਹਤ ਆ ਬਹੁਤ ਡਾਊਨ ਹੋ ਗਈ। ਕਿਸਾਨਾਂ ਦੀ ਜਿਹੜੀ ਇਹ ਲੜਾਈ ਆ ਆਖਰੀ ਆਖਰੀ ਚਰਮ ਤੇ ਆ। ਤੁਸੀਂ ਇਹ ਵੇਖ ਲਓ ਵੀ ਜੇ ਇਹ ਕਦਮ ਕਿਸਾਨਾਂ ਨੇ ਪਿੱਛੇ ਲੈ ਲਿਆ, ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿਹੜਾ ਮਰਨ ਵਰਤ ਤੇ ਬੈਠਾ ਹੈ, ਉਹਦੀ ਸਪੋਰਟ ਦੇ ਵਿੱਚ ਕਿਸਾਨ ਜੇ ਰੋਡ ਜਾਮ ਨਹੀਂ ਕਰਨਗੇ ਤਾਂ ਹੋਰ ਕੀ ਕਰਨਗੇ ਸਰ? ਇਦੋਂ ਸ਼ਾਂਤਮਈ ਅੰਦੋਲਨ ਅਸੀਂ ਲੜ ਨਹੀਂ ਸਕਦੇ ਜਿਹੜਾ ਅਸੀਂ ਲੜ ਰਹੇ ਹਾਂ। ਇਦੋਂ ਸ਼ਾਂਤ ਕੁਝ ਹੋ ਨਹੀਂ ਸਕਦਾ ਵੀ ਇੱਕ ਬੰਦਾ ਮਰਨ ਵਰਨ ਤੇ ਬੈਠ ਗਿਆ, ਮਰਨ ਲਈ ਤਿਆਰ ਹੈ, ਪਰ ਕਿਸਾਨਾਂ ਦੀਆਂ ਮੰਗਾਂ ਮਨਵਾਉਣ ਵਾਸਤੇ ਅਸੀਂ ਰੋਡਾਂ ਤੇ ਵੀ ਆਵਾਂਗੇ, ਰੇਲਾਂ ਤੇ ਵੀ ਜਾਵਾਂਗੇ, ਜੋ ਵੀ ਹੋਇਆ ਕਰਾਂਗੇ, ਕਿਉਂਕਿ ਸਾਡੀ ਆਖਰੀ ਲੜਾਈ ਹੈ। ਐਮਐਸਪੀ ਦੀ ਲੜਾਈ ਬਿਲਕੁਲ ਘੱਟੋ ਘੱਟ ਸਮਰਥਨ ਮੁੱਲ ਦੀ ਆਖਰੀ ਲੜਾਈ ਹੈ। ਕਿਸਾਨ ਜੇ ਇਹ ਨਾ ਲੜੂਗਾ ਤੇ ਕਿਸਾਨ ਮਰੂਗਾ, ਜੇ ਕਿਸਾਨ ਮਰੂਗਾ ਤੇ ਯਕੀਨਨ ਰੋਡ ਜਾਮ ਵੀ ਹੋਣਗੇ, ਹੋਰ ਵੀ ਬਹੁਤ ਕੁਝ ਹੋਊਗਾ। ਆਉਣ ਵਾਲੇ ਦਿਨਾਂ 'ਚ ਸੰਘਰਸ਼ ਜਿਹੜਾ ਹੋਰ ਤੇਜ਼ ਹੋਊਗਾ।